ਲੈ ਵੀ ਆੜੀਓ, ਮੈਂ ਥਾਰਾ ਆਪਣਾ Satish Vidrohi ਔਰ ਪੇਸ਼ ਕਰ ਰਿਹਾ ਅੱਜ ਸਰਪੰਚੀ ਕੀਆਂ ਵੋਟਾਂ ਵਾਸਤੇ ਪੁਆਧੀ ਕੀ ਇੱਕ ਰਚਨਾ। ਕਹਾ ਉੱਠ ਗਈ ਸਰਪੰਚੀ ਆਲੀਆਂ ਵੋਟਾਂ ਕੀ ਮੰਨੇ ਵਾਜ ਸੁਣੀ ਆ, ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਸੁਪਨੇ ਲੈ ਰਿਹਾ ਉਹ ਵੀ ਸਰਪੰਚੀ ਕੇ, ਜਿਹੜਾ ਪੀ ਕਾ ਪਿਆ ਰਹਾ, ਕਦੇ ਉੱਠਦਾ ਨਹੀਂ। ਹਰੇਕ ਪਾਰਟੀ ਮਾ ਕਹਾ ਮੇਰੀ ਪੁੱਛ ਬੜੀ ਆ, ਊਂ ਗੋਂ ਮਾ ਕੁੱਤਾ ਵੀ ਉਸਨੂੰ ਪੁੱਛਦਾ ਨਹੀਂ। ਕਹਾ ਜਿਹੜਾ ਰਹਿ ਗਿਆ ਕਿੱਲਾ ਵੇਚ ਦਿਆਂਗਾ, ਉਸਕੀ ਬੜੀ ਲਲਕਾਰ ਸੁਣੀ ਆ, ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਅੱਛਾ, ਮੁੰਡੇ ਸਭ ਨੂੰ ਵੰਡ ਰਿਹਾ ਤਾ ਇੱਕ ਚਿੱਟੇ ਕੱਪੜਿਆਂ ਆਲਾ। ਗੋਂ ਕਾ ਵੀ ਇੱਕ ਟੌਟ ਗੈਲ ਤਾ, ਉਸ ਤੇ ਵੀ ਲਗੇ ਤਾ ਕਾਲਾ। ਅਰ ਜਦ ਯੋ ਕਾਗਜ਼ ਭਰਨੇ ਆਲੀ ਕੱਲੇ ਕੱਲੇ ਵਿਹੜੇ ਮਾ ਉੱਠ ਗਈ, ਮੰਨੇ ਵਾਜ ਸੁਣੀ ਆ, ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਅੱਛਾ, ਬਾਪ ਵੀ ਖੜੇਗਾ, ਪੁੱਤ ਵੀ ਖੜੇਗਾ, ਚਾਚਾ ਤਾਇਆ ਬਣਾ ਕਾ ਨਵਾਂ ਗੁੱਟ ਖੜੇਗਾ। ਕੱਢਣ ਪਾਣ ਨੂੰ ਕੁਛ ਨਹੀਂ ਹੈਗਾ, ਸਵਾਦ ਆ ਜੇਗਾ ਜਦ ਸਾਰਾ ਪਿੰਡ ਇੱਕ ਦੂਏ ਕੇ ਗੈਲ ਲੜੇਗਾ। ਚੰਗੇ ਭਲੇ ਖਾਂਦੇ ਕਮਾਂਦਿਆਂ ਕਾ ਉੱਠ ਗਈ ਮੰਨੇ ਖਾਜ ਸੁਣੀ ਆ, ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਅੱਛਾ, ਨਵੇਂ ਨਵੇਂ ਤੋੜ ਕਾ ਵਾਰਡ ਬਣਾ ਦਿਆਂਗੇ, ਤੀਵੀਆਂ ਹਰੀਜਨਾਂ ਵਾਸਤੇ ਸਰਪੰਚੀ ਰਿਜ਼ਰਵ ਕਰਵਾ ਦਿਆਂਗੇ, ਊਂ ਪਿੰਡ ਮਾ ਕਹਾ ਸਹਿਮਤੀ ਕਰਾ ਦਿਆਂਗੇ। ਲੈ ਵੀ ਐਸੀ ਮਾਨੇ ਦੋਗਲੀ ਸੀ ਇੱਕ ਬਾਤ ਸੁਣੀ ਆ, ਉੱਠ ਗਈ ਸਰਪੰਚੀ ਆਲੀ ਵੋਟਾਂ ਕੀ ਮੰਨੇ ਖਾਜ ਸੁਣੀ ਆ। ਅੱਛਾ, ਪੀਲੀਆਂ ਨੀਲੀਆਂ ਕਾਪੀਆਂ ਬਣੇਗੀਆਂ, ਗਾਉਂ ਕੀਆਂ ਕੁੜੀਆਂ ਗਾਉਂ ਕੇ ਕਾਲਜ ਮਾ ਪੜ੍ਹੇਗੀਆਂ। ਡਿਸਪੈਂਸਰੀ ਕੀ ਥੋੜ, ਹਸਪਤਾਲ ਬੜਾ, ਹਾਲ ਇੱਕ ਬੈੱਡ ਬਣੇਗਾ, ਮੜੀਆਂ ਆਲਾ ਵੀ ਪੱਕਾ ਸ਼ੈੱਡ ਬਣੇਗਾ। ਮੁਰਦਿਆਂ ਗੈਲ ਵੀ ਪੈਗੀ ਪੱਕੀ ਲਿਹਾਜ਼ ਸੁਣੀ ਆ, ਲੈ ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਅੱਛਾ, ਬਾਹਮਣਾਂ ਨੂੰ ਰਾਮ ਰਾਮ ਏ ਵੱਧ ਗਈ, ਵੋਟਾਂ ਕੇ ਸੀਜ਼ਨ ਮਾ ਬਾਹਮਣਾਂ ਨੂੰ ਰਾਮ ਰਾਮ ਏ ਵੱਧ ਗਈ, ਸੁਨਿਆਰਾਂ ਨੂੰ ਰਾਧਾ ਸੁਆਮੀ ਏ ਚੱਲ ਗਈ। ਧੰਨ ਧੰਨ ਸਤਿਗੁਰੂ ਬੋਲਣ ਲੱਗੇ, ਪੀਰਾਂ ਪਾ ਵੀ ਦੁੱਖ ਫਰੋਲਣ ਲੱਗੇ। ਅੱਛਾ, ਕਰੀ ਆ ਗੁਰੂ ਘਰ ਮਾ ਜੋੜਿਆਂ ਕੀ ਸੇਵਾ, ਦੋ ਘੰਟੇ ਮੰਨੇ ਆਜ ਸੁਣੀ ਆ, ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਕਹਾ ਪਾਣੀ ਕੀਆਂ ਸੁੱਕੀਆਂ ਖੀਲਾਂ ਭਰ ਲਿਓ, ਇਬ ਤੁਹਾਨੂੰ ਲਾਲਚ ਮਿਲੇਂਗੇ। ਪਾਣੀ ਕੀਆਂ ਸੁੱਕੀਆਂ ਖੀਲਾਂ ਭਰ ਲਿਓ, ਗਲੀ ਮਾ ਖੁੰਟੇ ਗੱਡ ਕਾ ਡੰਗਰ ਬੰਨ੍ਹ ਲਿਓ, ਰੂੜੀਆਂ ਸਾਰੀਆਂ ਸਾਫ਼ ਕਰਾਂਗੇ, ਥਿਆਈ ਕਾ ਕੰਮ ਹਮੇਂ ਆਪ ਕਰਾਂਗੇ। ਲਗਾ ਨਾਈਆਂ ਕਾ ਬੁੜਾ ਅਰ ਬਾਜੀਗਰਾਂ ਕੀ ਬੁੜੀ ਨਾਰਾਜ਼ ਸੁਣੀ ਆ, ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ।
ਅੱਛਾ, ਵੋਟਾਂ ਤੇ ਪਹਿਲਾਂ ਸਰਕਾਰ ਗੈਲ ਮੱਥਾ ਲਾਵਾਂਗੇ, ਸਰਪੰਚੀ ਜਿੱਤ ਕਾ ਫੇਰ ਇਸੇ ਗੈਲ ਹੱਥ ਮਿਲਾਵਾਂਗੇ। ਪਿਛਲੀ ਪੰਚਾਇਤ ਤੇ ਸਾਰਾ ਪੈਸਾ ਕਢਾਵਾਂਗੇ। ਪਹਿਲਾਂ ਗਰਮੀ ਤੀ, ਘਰ ਘਰ ਠੰਡੇ ਚਲੇ ਤੇ, ਐਤਕੀ ਚਾਹ ਗੈਲ ਗਾਜਰ ਪਾਕ ਚਲਾਵਾਂਗੇ। ਸਹੁੰ ਰੱਬ ਕੀ, ਆਮ ਆਦਮੀ ਕੀ ਰੱਖਾਂਗੇ ਪੂਰੀ ਲਿਹਾਜ਼ ਸੁਣੀ ਆ। ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਅੱਛਾ, ਥੋੜ੍ਹੇ ਜਿਹੇ ਦਿਨ ਨੇ ਬੋਚ ਕਾ ਕੱਢ ਲਿਓ, ਬਸ ਵੀਹ ਕੁ ਦਿਨ ਬੀਜ ਕਾ ਪੂਰੇ ਪੰਜ ਸਾਲ ਵੱਢ ਲਿਓ। ਸਾਰਿਆਂ ਗੈਲ ਬਣਾ ਕਾ ਰੱਖੋ, ਮੂੰਹ ਪਾ ਰਾਮ ਰਾਮ ਅਰ ਬਗਲ ਮਾ ਛੁਰੀ ਛੁਪਾ ਕਾ ਰੱਖੋ। ਅੱਖ ਅਰ ਮੁੱਛ ਅੱਖ ਅਰ ਮੁੱਛ ਨੂੰ ਝੁਕਾ ਕਾ ਰੱਖ ਲਿਓ, ਹਰੇਕ ਇਕੱਠ ਮਾ ਨੀਵੀਂ ਜੀ ਪਾ ਕਾ ਰੱਖ ਲਿਓ। ਵਿਦਰੋਹੀ ਮਾਸਟਰ ਕੀ ਵੀ ਕਰਾਂਗੇ ਜੈ ਜੈਕਾਰ ਸੁਣੀ ਆ। ਉੱਠ ਗਈ ਸਰਪੰਚੀ ਆਲੀ ਵੋਟਾਂ ਕੀ ਮੰਨੇ ਵਾਜ ਸੁਣੀ ਆ। ਅਰ ਗੋਂ ਮਾ ਬੱਤੀ ਆਲੀ ਘੁੰਮ ਰੀ ਤੀ ਕੱਲ੍ਹ ਕਾਰ ਸੁਣੀ ਆ। ਹੱਸਦੇ ਵੱਸਦੇ ਰਹੋ। ਥਾਰਾ ਆਪਣਾ Satish Vidrohi। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੈ ਹਿੰਦ ਦੋਸਤੋ।